ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ B Boutique YouTube channel ਤੇ। ਅੱਜ ਅਸੀਂ ਤੁਹਾਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਕੁੜਤੀ ਤੋਂ ਨਾਪ ਕਿਵੇਂ ਲੈਣਾ ਹੈ ਉਹਦੇ ਬਾਰੇ ਦੱਸਾਂਗੇ। ਜਦੋਂ ਵੀ ਕੁੜਤੀ ਤੋਂ ਨਾਪ ਲੈਣਾ ਹੈ, ਹਮੇਸ਼ਾ ਦੋ ਗੱਲਾਂ ਦਾ ਧਿਆਨ ਰੱਖਿਓ, ਜੋ ਕਿ ਵੀਡੀਓ ਦੇ ਲਾਸਟ ਵਿੱਚ ਦੱਸਾਂਗੇ। ਵੀਡੀਓ ਨੂੰ ਪੂਰਾ ਦੇਖਣਾ, ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ। ਚਲੋ ਵੀਡੀਓ ਸ਼ੁਰੂ ਕਰੀਏ। ਕਮੀਜ਼ ਦੀ ਲੈਂਥ ਹੈਗੀ ਆਪਣੀ 40 ਇੰਚ। ਜਦੋਂ ਵੀ ਆਪਾਂ ਨੇ ਨਾਪ ਲੈਣਾ ਤਾਂ ਇੰਚੀ ਟੇਪ ਨੂੰ ਵੀ ਨਹੀਂ ਜ਼ਿਆਦਾ ਖਿੱਚਣਾ ਤੇ ਜ਼ਿਆਦਾ ਹੀ ਨਾ ਕੱਪੜਾ ਵੀ ਨਹੀਂ ਆਪਾਂ ਨੇ ਜ਼ਿਆਦਾ ਖਿੱਚਣਾ, ਤੇ ਜਦੋਂ ਜਿਵੇਂ ਕਿ ਨਾਰਮਲ ਜਿਹਾ ਰੱਖਣਾ। ਜਿਵੇਂ ਕਿ ਇਹਦੀ ਲੈਂਥ ਆਪਣੀ ਕਮੀਜ਼ ਦੀ 40 ਇੰਚ ਆ ਰਹੀ ਆ। ਘੇਰਾ ਹੈਗਾ 18 ਇੰਚ। ਆਪਾਂ ਨਾਲ ਉਹਦੇ ਨਾਪ ਲਿਖਾਂਗੇ। 40 ਇੰਚ ਲੈਂਥ ਸੀਗੀ, ਘੇਰਾ ਹੈਗਾ ਸੀਗਾ 18 ਇੰਚ। ਹੁਣ ਆਪਾਂ ਤੀਰਾ ਦਾ ਨਾਪ ਲਵਾਂਗੇ। ਜਦੋਂ ਵੀ ਤੀਰੇ ਦਾ ਨਾਪ ਲੈਣਾ ਹੈ, ਹਮੇਸ਼ਾ ਬੈਕ ਗਲੇ ਤੋਂ ਹੀ ਲੈਣਾ ਹੈ। ਜਿਵੇਂ ਬੈਕ ਗਲੇ ਤੋਂ ਬਿਲਕੁਲ ਸੈੱਟ ਕਰ ਲਓ, ਕਦੇ ਵੀ ਗਲਾ ਐ ਨਾ ਹੋਵੇ, ਗਲਾ ਬਿਲਕੁਲ ਸਿੱਧਾ ਹੋਵੇ ਇਸ ਤਰ੍ਹਾਂ। ਜਦੋਂ ਵੀ ਗਲਾ ਦਾ ਆਪਾਂ ਲਵਾਂ ਨਾਪ, ਤੀਰੇ ਦਾ ਹੈਗਾ 10.5 ਇੰਚ। ਜਦੋਂ ਵੀ ਆਪਾਂ ਨੇ ਹਿੱਪ ਤੋਂ, ਕਮਰ ਤੋਂ ਜਾਂ ਚੈਸਟ ਤੋਂ ਆਪਾਂ ਨੇ ਨਾਪ ਲੈਣਾ, ਹਮੇਸ਼ਾ ਕਮੀਜ਼ ਨੂੰ ਨਾ ਉਲਟ ਪਾਸਾ ਹੀ ਕਰ ਲਓ। ਉਲਟ ਪਾਸਿਓਂ ਜਿਹੜਾ ਆਪਾਂ ਨਾਪ ਲੈਂਦੇ ਹਾਂ ਉਹ ਆਪਣਾ ਬਿਲਕੁਲ ਸਹੀ ਆਉਂਦਾ। ਕਮੀਜ਼ ਨੂੰ ਬਿਲਕੁਲ ਸੈੱਟ ਕਰ ਲਓ। ਜਦੋਂ ਕਈ ਵਾਰ ਆਪਾਂ ਨਾ ਕਮੀਜ਼ ਦੇ ਸਿੱਧੇ ਪਾਸਿਓਂ ਆਪਾਂ ਨਾਪ ਲੈ ਲੈਂਦੇ ਹਾਂ ਤਾਂ ਆਪਣੇ ਇੱਕ ਸੂਤ ਦਾ ਤੇ ਇੱਕ ਪੈਰ ਦਾ ਫਰਕ ਪੈਂਦਾ। ਕਮੀਜ਼ ਨੂੰ ਬਿਲਕੁਲ ਸੈੱਟ ਕਰਕੇ ਸਭ ਤੋਂ ਪਹਿਲਾਂ ਆਪਾਂ ਚੈਸਟ ਤੋਂ ਮਿਣਾਂਗੇ। ਚੈਸਟ ਹੈਗੀ ਆਪਣੀ 19 ਇੰਚ। ਜਿਹੜੀਆਂ ਕਿ ਆਪਣੀਆਂ ਸਾਈਡਾਂ ਦੀਆਂ ਪਲੋਈਆਂ ਹੁੰਦੀਆਂ ਨੇ ਨਾ, ਪਲੋਈਆਂ ਤੋਂ ਹੀ ਆਪਣੇ ਕਮਰ ਦਾ ਨਾਪ ਲੈਣਾ ਹੈ। ਕਮਰ ਹੈਗੀ ਆਪਣੀ 17 ਇੰਚ। ਆਪਾਂ ਲਿਖ ਲੈਂਦੇ ਹਾਂ। ਚੈਸਟ ਹੈਗੀ ਆਪਣੀ 19 ਇੰਚ, ਕਮਰ ਹੈਗੀ ਸੀਗੀ ਆਪਣੀ 17 ਇੰਚ।
ਹਿੱਪ ਹੈਗੀ ਆਪਣੀ 20 ਇੰਚ। ਹੁਣ ਆਪਾਂ ਕਮੀਜ਼ ਨੂੰ ਸਿੱਧਾ ਪਾਸੇ ਕਰਾਂਗੇ। ਹੁਣ ਆਪਾਂ ਸਾਈਡ ਸਿਲਾਈ ਮਿਣਾਂਗੇ। ਜਿਹੜੀ ਸਾਈਡ ਸਿਲਾਈ ਆਪਣੀ ਮਿਲਣੀ ਆ, ਉਹ ਚੈਸਟ ਤੋਂ ਲੈ ਕੇ ਹਿੱਪ ਤੱਕ ਮਿਲਣੀ ਆ। ਸਾਈਡ ਸਿਲਾਈ ਹੈਗੀ ਆਪਣੀ 13 ਇੰਚ। ਹੁਣ ਆਪਾਂ ਪਲੋਈਆਂ ਦੀ ਨਿਸ਼ਾਨੀ ਲਾਵਾਂਗੇ, ਪਲੋਈਆਂ ਮਿਣਾਂਗੇ। ਪਲੋਈਆਂ ਕਹਿ ਦਿੰਦੇ ਆਪਾਂ, ਪਲੇਟਾਂ ਵੀ ਕਹਿ ਦਿੰਦੇ ਆ। ਪਲੋਈ ਹੈਗੀ ਆਪਣੀ 11 ਇੰਚ ਲੰਬਾਈ। ਹੁਣ ਆਪਾਂ ਬਾਂਹ ਦਾ ਨਾਪ ਲਵਾਂਗੇ। ਆਪਣੀ ਬਾਂਹ ਹੈਗੀ 15 ਇੰਚ, 15 ਇੰਚ ਆ ਤੇ ਬਾਂਹ ਦਾ ਮੂੰਹ ਹੈਗਾ 5 ਇੰਚ। ਮੂਹਰੀ ਹੈਗੀ ਆਪਣੀ ਬਾਂਹ ਦੀ 5 ਇੰਚ। ਹੁਣ ਆਪਾਂ ਨੈਕ ਦਾ ਨਾਪ ਲਵਾਂਗੇ ਫਰੰਟ ਦਾ। ਫਰੰਟ ਨੈਕ ਹੈਗਾ ਆਪਣਾ 6 ਇੰਚ ਤੇ ਇਹਨਾਂ ਦਾ ਹੈਗਾ ਪਿਛਲਾ ਗਲਾ ਜਿਹੜਾ ਬੈਕ ਆ, ਉਹ ਹੈਗਾ 5.5। ਦੋਸਤੋ, ਇਹ ਸੀਗਾ ਆਪਣਾ ਕੁੜਤੀ ਤੋਂ ਵੀ ਆਪਾਂ ਨੇ ਨਾਪ ਕਿਵੇਂ ਲੈਣਾ, ਇਹ ਆਪਣਾ ਉਹ ਤਰੀਕਾ ਸੀਗਾ ਜੋ ਮੈਂਨੇ ਤੁਹਾਨੂੰ ਸ਼ੁਰੂ ਦੇ ਵਿੱਚ ਕਿਹਾ ਸੀ ਵੀ ਨਾਪ ਲੈਣ ਟਾਈਮ ਹਮੇਸ਼ਾ ਦੋ ਗੱਲਾਂ ਦਾ ਧਿਆਨ ਰੱਖਿਓ। ਉਹ ਸੀਗਾ ਵੀ ਆਪਾਂ ਜਦੋਂ ਵੀ ਕਮੀਜ਼ ਦੀ ਕਟਿੰਗ ਕਰਨੀ ਆ ਹਨਾ, ਤੇ ਉਹਦੇ ਵਿੱਚ ਜਿਵੇਂ ਕਿ ਆਪਾਂ ਨੇ ਵੀ ਘੇਰੇ ਦੇ ਹਿਸਾਬ ਤੇ ਕੱਪੜਾ ਨਹੀਂ ਦੀ ਚੌੜਾਈ ਦੀ ਕਟਿੰਗ ਨਹੀਂ ਕਰਨੀ, ਹਮੇਸ਼ਾ ਹਿੱਪ ਦੇ ਹਿਸਾਬ ਤੇ ਕਰਨੀ ਆ। ਕਈਆਂ ਦੇ, ਮੇਰੇ ਭੈਣਾਂ ਦੀ ਹਿੱਪ ਜ਼ਿਆਦਾ ਹੁੰਦੀ ਹੈ ਤੇ ਉਹਨਾਂ ਦਾ ਘੇਰਾ ਘੱਟ ਹੁੰਦਾ, ਤੇ ਕਈ ਨਾ ਜਿੰਨਾ ਹੀ ਆਪਣਾ ਘੇਰਾ ਹੁੰਦਾ ਉਨੀ ਹੀ ਉਹ ਆਪਣੀ ਹਿੱਪ ਰਖਵਾਉਂਦੇ ਨੇ। ਇਹ ਐਵੇਂ ਅਲੱਗ-ਅਲੱਗ, ਇਹ ਦੋ ਚੀਜ਼ਾਂ ਦਾ ਹਮੇਸ਼ਾ ਧਿਆਨ ਰੱਖੋ ਤੇ ਜਦੋਂ ਆਪਾਂ ਇਹ ਦੋ ਚੀਜ਼ਾਂ ਨਾਲ ਆਪਾਂ ਕਮੀਜ਼ ਦੀ ਕਟਿੰਗ ਸਹੀ ਕਰਾਂਗੇ ਤਾਂ ਉਹ ਆਪਣੀ ਸਿਲਾਈ ਵੀ ਬਹੁਤ ਸੋਹਣੀ ਹੋਊਗੀ।
ਜੇ ਦੋਸਤੋ ਤੁਹਾਨੂੰ ਮਤਲਬ ਮੇਰਾ ਸਮਝਾਉਣ ਦਾ ਤਰੀਕਾ ਵਧੀਆ ਲੱਗਦਾ ਤਾਂ ਸਾਡੇ ਚੈਨਲ ਨੂੰ ਲਾਈਕ ਕਰਨਾ ਤੇ ਕਮੈਂਟ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਚੈਨਲ ਨਾਲ ਜੁੜੇ ਰਹੋ। ਧੰਨਵਾਦ।